ਲਓ ਵੀ ਬਾਬਿਓ, ਸੱਪ ਦਾ rescue ਕੀਤਾ। ਦੇਖੀ ਚੱਲਿਓ ਕਿਵੇਂ ਸੱਪ ਨੂੰ ਬੋਰੀ ਦੇ ਵਿੱਚ ਪਾਉਣੇ ਆ। ਦੇਖ ਕੇ ਸਾਨੂੰ ਕੇਰਾਂ ਤਾਂ ਭਾਜੜਾਂ ਪੈ ਗਈਆਂ। ਕਾਲਾ ਨਾਗ ਦੇਖ ਕੇ ਬਿੱਡਾਂ ਦੇ ਪਿੱਛੇ, ਬਿੱਡਾਂ ਵਾਲੀ ਢੂਈ ਦੇ ਪਿੱਛੇ ਲੁਕਿਆ ਬੈਠਾ ਸੀਗਾ। ਅਤੇ ਫਿਰ ਅਸੀਂ ਜੁਗਾੜ ਲਾਇਆ ਇੱਕ ਕਿ ਇਹਨੂੰ ਪੈਪ 'ਚ ਪਾ ਕੇ ਬੋਰੀ 'ਚ ਪਾਵਾਂਗੇ। ਅਤੇ ਫਿਰ ਅਸੀਂ ਪੈਪ ਲਿਆਂਦਾ ਚੱਕ ਕੇ। ਪੈਪ ਲਿਆ ਕੇ ਫਿਰ ਅਸੀਂ ਉਹਨੂੰ ਦੇਖੋ ਕਿਵੇਂ ਡੰਗ ਮਾਰਦਾ ਪੈਪ ਦੇ ਉੱਤੇ। ਫਿਰ ਇਹਦਾ rescue ਕੀਤਾ ਬਹੁਤ ਹੀ ਮੁਸ਼ਕਲ ਦੇ ਨਾਲ। ਉਹਦੇ ਅੱਗੇ ਪਿੱਛੇ ਖੜ੍ਹੇ ਰਹੇ, ਦੇਖਦੇ ਰਹੇ ਕਿ ਕਿਵੇਂ ਕਾਬੂ ਕਰੀਏ ਇਹਨੂੰ। ਦੇਖੀ ਚੱਲੋ ਮਿੱਤਰੋ, ਬਹੁਤ ਭੈੜੇ ਤਰੀਕੇ ਨਾਲ rescue ਕੀਤਾ। ਫਣ ਚੱਕਦਾ ਸੀਗਾ ਪੂਰਾ, ਐਂ ਫੁਕਾਰੇ ਮਾਰਦਾ ਸੀਗਾ ਨਾਗ। ਤੁਹਾਨੂੰ ਦਿਖਾਉਣੇ ਆ, ਦੇਖੀ ਚੱਲਿਓ ਵੀਡੀਓ। ਦੇਖੋ ਮਿੱਤਰੋ, ਕਿੱਡਾ ਲੰਮਾ ਸੱਪ ਹੈ ਅਤੇ ਕਿੱਡਾ ਜ਼ਹਿਰੀਲਾ ਕਾਲਾ ਨਾਗ ਹੈ, ਕਿਵੇਂ ਭੂਸਰਿਆ ਪਿਆ ਸੀਗਾ। ਉਹ ਬੋਤਲ ਸਿੱਟੀ ਇੱਕ ਅਸੀਂ ਕੋਲੇ ਕਿ ਸ਼ਾਇਦ ਬੋਤਲ ਦੇ ਵਿੱਚ ਵੜ ਜੇ, ਅਤੇ ਬੁੜੀਆਂ ਵੀ ਦੇਖ ਦੇਖ ਡਰੀ ਜਾਂਦੀਆਂ ਸੀ, ਸਾਈਡ 'ਤੇ ਖੜ੍ਹੀਆਂ ਸੀ। ਅਤੇ ਲਓ ਜੀ ਮਿੱਤਰੋ, ਪੈਪ ਦੇ ਵਿੱਚ ਪਾ ਲਿਆ ਅਤੇ ਆਹ ਦੇਖੋ ਪੈਪ ਕਰ ਲਿਆ ਖੜ੍ਹਾ। ਹੁਣ ਇਹਨੂੰ ਬਾਹਰ ਕੱਢਾਂਗੇ ਅਸੀਂ। ਇਹ ਬਾਹਰ ਲਿਆਉਂਦੇ ਹਾਂ ਚੱਕ ਕੇ, ਚੱਕ ਲਿਆਓ, ਲਿਆਓ ਲਿਆਓ। ਉਹ ਝਾੜੀ ਜਾਂਦੇ ਵੀ ਗੱਟੇ ਦੇ ਵਿੱਚ ਡਿੱਗ ਪਏ, ਪਰ ਸੱਪ ਪੈਪ ਦੇ ਵਿੱਚ ਹੀ ਰਿਹਾ ਉਨਾ ਟਾਈਮ। ਇਹ ਆ ਬਾਹਰ ਕੱਢ ਲਿਆਂਦਾ ਪੈਪ। ਦੇਖੋ ਐਂ ਪੈਪ ਸਿੱਧਾ ਹੀ ਰੱਖਿਆ ਸੀ ਕਿ ਕਿਤੇ ਉੱਤੋਂ ਦੀ ਨਾ ਨਿਕਲ ਆਵੇ। ਅਤੇ ਦੇਖੋ ਡਰ ਡਰ ਕਿਵੇਂ ਭੱਜਦੇ ਆ ਸੱਪ ਤੋਂ। ਅਤੇ ਫਿਰ ਇਹਨੂੰ ਲੈ ਗਏ ਅਸੀਂ ਦੂਰ ਛੱਡਣ ਕਿਤੇ, ਘਰਾਂ ਤੋਂ ਦੂਰ। ਪਹਿਲਾਂ ਮਿੱਤਰੋ ਅਸੀਂ ਇਸ ਪਾਸੇ ਘਰਾਂ ਵਾਲੇ ਪਾਸੇ ਛੱਡਣ ਨੂੰ ਜਾ ਰਹੇ ਸੀ, ਫਿਰ ਕਿਸੇ ਨੇ ਕਿਹਾ ਕਿ ਇੱਧਰ ਵੀ ਘਰ ਨੇ, ਇੱਧਰ ਨਹੀਂ ਛੱਡਣਾ। ਅਤੇ ਅਸੀਂ ਤੁਰੇ ਗਏ, ਤੁਰੇ ਗਏ ਘਰਾਂ ਬੰਨੀ, ਕੇਰਾਂ ਸਾਨੂੰ ਪਤਾ ਨਹੀਂ ਲੱਗਿਆ, ਫਿਰ ਬਾਅਦ 'ਚ ਮੋੜ ਲਿਆ, ਮੁੜ ਪਏ ਸੀ। ਦੇਖੋ ਨਾਲੇ ਡਰੀ ਜਾਂਦਾ ਮੁੰਡਾ ਵੀ ਕਿਤੇ ਬਾਹਰ ਉੱਤੋਂ ਦੀ ਨਾ ਨਿਕਲ ਆਵੇ ਸੱਪ। ਆਹ ਪੈਪ ਦੇ ਵਿੱਚ ਹੈ ਸੱਪ, ਦੇਖੀ ਚੱਲਿਓ, ਪੂਰੀ ਵੀਡੀਓ ਦੇਖੀ ਚੱਲਿਓ। ਸੱਪ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਘਰਾਂ ਤੋਂ ਦੂਰ ਛੱਡ ਕੇ ਆਏ rescue ਕਰਕੇ ਇਹਦਾ। ਸੋ ਮਿੱਤਰੋ, ਇੱਥੇ ਆਹ ਘਰ ਦੇ ਜਿੱਥੇ ਸੱਪ ਨਿਕਲਿਆ, ਬੈੱਡ ਦੇ ਢੂਹੇ ਦੇ ਪਿੱਛੇ ਬੈਠਾ ਸੀਗਾ ਲੁੱਕ ਕੇ। ਉੱਥੇ ਜਵਾਕ ਵੀ ਪੈਂਦੇ ਸੀ ਛੋਟੇ ਛੋਟੇ ਅਤੇ ਆਪ ਵੀ ਪਰਿਵਾਰ ਪੈਂਦਾ ਸੀਗਾ ਸਾਰਾ। ਅਤੇ ਰੱਬ ਦਾ ਸ਼ੁਕਰ ਹੈ ਕਿ ਉਹ ਕਿਸੇ ਨੂੰ ਸੱਪ ਨੇ ਨੁਕਸਾਨ ਨਹੀਂ ਪਹੁੰਚਾਇਆ, ਸਾਰੇ ਵਧੀਆ ਤੰਦਰੁਸਤ ਨੇ। ਅਤੇ ਅਸੀਂ ਵੀ ਫਿਰ ਇਹਨੂੰ ਐਂ ਸੋਚਿਆ ਵੀ ਮਾਰਨਾ ਨਹੀਂ, ਇਹਨੂੰ ਫੜ ਕੇ rescue ਕਰਕੇ ਕਿਤੇ ਦੂਰ ਲੈ ਕੇ ਜਾਵਾਂਗੇ। ਦੇਖੋ ਭੱਜਦਾ ਪਿੱਛੇ ਪਿੱਛੇ ਸਾਡਾ ਨੌਜਵਾਨ। ਆਹ ਪੈਪ ਦੇ ਵਿੱਚ ਫਸਿਆ ਪਿਆ ਸੱਪ, ਬੋਰੀ ਦੇ ਵਿੱਚ ਨਹੀਂ ਪਿਆ, ਥੱਲੇ ਨਹੀਂ ਆਇਆ ਬੋਰੀ 'ਚ, ਪੈਪ ਦੇ ਵਿੱਚ ਹੀ ਰਿਹਾ, ਚੁੰਬੜ ਗਿਆ ਪੈਪ ਨੂੰ। ਜਾ ਦੇਖੀ ਚੱਲਿਓ ਵੀਡੀਓ, ਜਦੋਂ ਉੱਥੇ ਜਾ ਕੇ ਛੱਡਾਂਗੇ ਤਾਂ ਪੈਪ ਦੇ ਵਿੱਚ ਹੀ ਰਿਹਾ ਸੱਪ। ਮਸਾਂ ਹਿਲਾ ਹਿਲਾ ਕੇ ਪੈਪ 'ਚੋਂ ਕੱਢਿਆ।
ਦੇਖੋ ਮਿੱਤਰੋ, ਸਾਰੇ ਜਾ ਰਹੇ ਆ ਸੱਪ ਨੂੰ ਛੱਡਣ ਤੇ ਨਾਲੇ ਦੇਖਣ, ਕੁਛ ਤਾਂ ਦੇਖਣ ਆ ਗਏ ਸਾਡੇ ਮਗਰ। ਬੋਰੀ ਦੇ ਵਿੱਚ ਨਹੀਂ ਪਿਆ ਸੱਪ, ਬਹੁਤ ਕੋਸ਼ਿਸ਼ ਕੀਤੀ। ਦੇਖੀ ਚੱਲਿਓ ਵੀਡੀਓ ਸਾਰੀ। ਪਾਈਪ ਦੇ ਵਿੱਚ ਚੁੰਬੜਿਆ ਰਿਹਾ। ਇਹਨੂੰ ਹੁਣ ਦੂਰ ਕਿਤੇ ਲਿਜਾ ਕੇ ਛੱਡਾਂਗੇ ਘਰਾਂ ਤੋਂ। ਇੱਧਰ ਸਾਡੇ ਬਾੜੇ ਸੀ, ਪਾਥੀਆਂ ਵਾਲੇ ਸੀ, ਟੋਭੇ ਕੰਨੀ ਖਾਲੀ ਜਗ੍ਹਾ ਸੀ, ਉੱਧਰ ਅਸੀਂ ਛੱਡਣ ਗਏ ਇਹਨੂੰ। ਤੇ ਬਸ ਮਿੱਤਰੋ, ਥੋੜ੍ਹੀ ਜਿਹੀ ਵਾਟ ਹੀ ਰਹਿ ਗਿਆ। ਦੇਖੀ ਚੱਲਿਓ, ਤੁਹਾਨੂੰ ਦਿਖਾਉਣੇ ਆ ਕਿ ਕਿਵੇਂ ਕਾਲਾ ਨਾਗ ਸੀਗਾ, ਫੁਕਾਰੇ ਮਾਰਦਾ ਸੀ, ਡਰ ਲੱਗਦਾ ਸੀ ਦੇਖ ਕੇ। ਇਹ ਆਹ ਦੇਖੋ, ਕਹਿੰਦੇ ਗਾਹਾਂ ਲੈ ਚੱਲੋ। ਦੇਖੀ ਚੱਲਿਓ ਵੀਡੀਓ, ਬਣੇ ਰਹੋ ਨਾਲ ਨਾਲ ਵੀਡੀਓ ਦੇ। ਹੁਣ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਛੱਡਿਆ ਦੂਰ ਲਿਜਾ ਕੇ। ਇੱਥੇ ਸਾਰੀਆਂ ਪਾਥੀਆਂ ਪਈਆਂ ਸੀ, ਅਸੀਂ ਸੋਚਿਆ ਕਿ ਇੱਥੇ ਨਹੀਂ ਛੱਡਣਾ। ਨਾ ਬਾਬੇ ਨਾ, ਇੱਥੇ ਬੁੜੀਆਂ ਪਾਥੀਆਂ ਪੱਥਣ ਆਉਂਦੀਆਂ ਨੇ, ਇੱਥੇ ਨਹੀਂ ਛੱਡਣਾ। ਨਾ ਬਾਬੇ, ਗਾਹਾਂ ਲੈ ਜਾਓ ਯਾਰ। ਉਹ ਲੈ ਗਏ ਗਾਹਾਂ। ਦੇਖੋ ਮਿੱਤਰੋ, ਥੋੜ੍ਹੀ ਜਿਹੀ ਬਾਟ ਹੀ ਰਹਿ ਗਈ ਬਸ, ਵੀਡੀਓ ਦੇਖੀ ਚੱਲਿਓ। ਇਹ ਹੁਣ ਬਸ ਹੁਣ ਛੱਡਾਂਗੇ ਸੱਪ ਮਿੱਤਰੋ, ਬਸ ਥੋੜ੍ਹੀ ਬਾਟ ਹੀ ਰਹਿ ਗਿਆ, ਦੇਖੀ ਚੱਲਿਓ ਵੀਡੀਓ। ਇਹ ਲੰਘ ਗਏ, ਲੰਘ ਗਏ, ਬਸ ਆ ਗਿਆ ਸੱਪ ਦਾ ਥਾਂ, ਹੁਣ ਛੱਡਾਂਗੇ ਇੱਥੇ। ਲੈ ਵੀ ਮੁੰਡਿਆ, ਇੱਥੇ ਕਰਦੇ ਪੈਪ ਟੇਢਾ ਤੇ ਲਓ ਜੀ। ਇਹ ਹਾਲੇ ਪਹੁੰਚੇ ਨਹੀਂ ਉਸੇ ਥਾਂ ਤੇ, ਬਸ ਪਹੁੰਚਣ ਵਾਲੇ ਆ। ਲਓ ਜੀ, ਇੱਥੇ ਹੁਣ ਛੱਡਾਂਗੇ ਸੱਪ ਨੂੰ। ਲੈ ਵੀ ਕਰਦੇ ਪੈਪ ਟੇਢਾ ਤੇ ਛੱਡ ਦੇ ਇਹਨੂੰ। ਉਹ ਕਰਤਾ ਟੇਢਾ ਪੈਪ, ਦੇਖਿਓ ਮਿੱਤਰੋ, ਹੁਣ ਨਿਕਲੂਗਾ ਕਾਲਾ ਨਾਗ। ਇਹ ਉਹ ਦੇਖੋ, ਵਿੱਚ ਚਿੰਬੜ ਗਿਆ। ਆਹ ਦੇਖੋ, ਵਿੱਚ ਚਿੰਬੜਿਆ ਹੋਇਆ ਪੈਪ ਤੇ ਨਿਕਲ ਨਹੀਂ ਰਿਹਾ। ਹੁਣ ਹਿਲਾਊਗਾ ਮੁੰਡਾ, ਦੇਖੋ ਸਾਨੂੰ। ਉਹ ਨਿਕਲ ਗਿਆ ਵਿੱਚੋਂ ਕਾਲਾ ਨਾਗ। ਦੇਖ ਲਿਆ ਮਿੱਤਰੋ, ਵਿੱਚੋਂ ਜਿਹੜਾ ਡਿੱਗਿਆ ਸੀ ਸੱਪ, ਹੁਣ ਵੜ ਗਿਆ ਉਹ ਝਾੜੀਆਂ 'ਚ ਜਾ ਕੇ, ਭੱਜ ਗਿਆ, ਕਿਉਂਕਿ ਉਹਨੇ ਮਸਾਂ ਆਪਣੀ ਜਾਨ ਛੁਡਾਈ। ਆਹ ਚੱਕ ਲਿਆ ਦੁਬਾਰੇ। ਆਹ ਦੇਖੋ, ਡਾਂਗ ਤੇ ਚੱਕ ਲਿਆ ਸੀਗਾ, ਕਿੱਡਾ ਸੀ ਕਾਲਾ ਨਾਗ ਇਹ। ਉਹ ਭੱਜ ਗਿਆ। ਮਾਰਿਆ ਨਹੀਂ ਮਿੱਤਰੋ ਅਸੀਂ ਕਿ ਜਾਨਵਰ ਨੂੰ ਮਾਰਦੇ ਨਹੀਂ, ਚਲੋ ਦੂਰ ਜਾ ਕੇ ਛੱਡ ਆਉਣੇ ਆ। ਤੇ ਇੱਥੇ ਛੱਡਤਾ ਮਿੱਤਰੋ। ਦੇਖੋ ਬਾਬੇ, ਦੁਬਾਰਾ ਕਾਲਾ ਨਾਗ ਸੀਗਾ। ਦੇਖੋ ਕਿਵੇਂ ਬਿੱਡਾਂ ਦੇ ਢੂਏ ਦੇ ਪਿੱਛੇ ਲੱਗਿਆ ਪਿਆ ਸੀਗਾ। ਬਿੱਡਾਂ ਦੇ ਢੂਏ ਦੇ ਪਿੱਛੇ ਕਿਵੇਂ ਫਣ ਚੱਕੀ ਖੜ੍ਹਾ। ਦੇਖੋ ਮਿੱਤਰੋ, ਬਹੁਤ ਖਤਰਨਾਕ ਨਾਗ ਸੀਗਾ ਕੋਬਰਾ।
ਜਾਣਾ ਯਾਰ ਡਰੌਪ
ਤੇ ਅਸੀਂ ਸਕੀਮ ਲਾਈ ਕਿ ਇਹਨੂੰ ਪਾਈਪ ਦੇ ਵਿੱਚ ਪਾਵਾਂਗੇ, ਬੋਰੀ 'ਚ ਪਾਵਾਂਗੇ ਪਾਈਪ ਦੇ ਨਾਲ। ਬੋਰੀ ਤਾਂ ਕੋਲੇ ਉਹਦੇ ਸਿੱਟਤੀ ਸੀ, ਫਿਰ ਪਾਈਪ ਮੰਗਾਇਆ ਉਸ ਤੋਂ ਬਾਅਦ। ਤੇ ਬਾਕੀ ਤੁਸੀਂ ਵੀਡੀਓ ਦੇਖ ਹੀ ਲਈ।
ਐਂ ਕਰਾਂਗੇ ਭੱਜ।
ਇਹ ਦੇਖੋ ਮਿੱਤਰੋ, ਕਾਲਾ।